ਪੋਪ ਫਰਾਂਸਿਸ, ਜੋ 12 ਸਾਲਾਂ ਤੱਕ ਦੁਨੀਆ ਦੇ ਲਗਭਗ 1.5 ਅਰਬ ਰੋਮਨ ਕੈਥੋਲਿਕਾਂ ਦੇ ਅਧਿਆਤਮਿਕ ਆਗੂ ਰਹੇ, ਦਾ 88 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉਹਨਾਂ ਦੀ ਮੌਤ ਰੋਮਨ ਕੈਥੋਲਿਕ ਚਰਚ ਵਿੱਚ ਇੱਕ ਨਵੇਂ ਪੋਪ ਦੀ ਨਿਯੁਕਤੀ ਦੀ ਰਵਾਇਤੀ ਅਤੇ ਰਹੱਸਮਈ ਪ੍ਰਕਿਰਿਆ ਦੀ ਸ਼ੁਰੂਆਤ ਕਰੇਗੀ। ਇਸ ਪ੍ਰਕਿਰਿਆ ਨੂੰ ਕਨਕਲੇਵ ਕਿਹਾ ਜਾਂਦਾ ਹੈ। ਅਸਲ ਵਿੱਚ ਪੋਪ ਨੂੰ ਕੈਥੋਲਿਕ ਚਰਚ ਦਾ ਸਰਵਉੱਚ ਮੁਖੀ ਮੰਨਿਆ ਜਾਂਦਾ ਹੈ। ਉਹਨਾਂ ਨੂੰ ਸੈਂਟ ਪੀਟਰ ਦਾ ਉੱਤਰਾਧਿਕਾਰੀ ਮੰਨਿਆ ਜਾਂਦਾ ਹੈ, ਜੋ ਯੀਸ਼ੂ ਮਸੀਹ ਦੇ ਚੇਲਿਆਂ ਦਾ ਮੁਖੀ ਸੀ। ਇਸ ਕਾਰਨ ਕਰਕੇ ਪੋਪ ਕੋਲ ਚਰਚ ਦੇ ਸਿਧਾਂਤਾਂ ਅਤੇ ਵਿਸ਼ਵਾਸਾਂ ਉੱਤੇ ਪੂਰਾ ਅਧਿਕਾਰ ਹੁੰਦਾ ਹੈ। ਨਵੇਂ ਪੋਪ ਦੀ ਚੋਣ ਕਿਵੇਂ ਹੁੰਦੀ ਹੈ, ਆਓ ਇਸ ਬਾਰੇ ਵੀ ਗੱਲ ਕਰਦੇ ਹਾਂ। ਪੋਪ ਫਰਾਂਸਿਸ ਦੇ ਦੇਹਾਂਤ ਤੋਂ ਬਾਅਦ ਇਹ ਚਰਚਾ ਤੇਜ਼ ਹੋ ਗਈ ਹੈ ਕਿ ਅਗਲਾ ਪੋਪ ਕੌਣ ਹੋਵੇਗਾ। ਇਹ ਧਿਆਨ ਦੇਣ ਯੋਗ ਹੈ ਕਿ ਪੋਪ ਦੀ ਚੋਣ ਦੀ ਪ੍ਰਕਿਰਿਆ ਵੀ ਦਿਲਚਸਪ ਹੈ। ਪੋਪ ਦੀ ਮੌਤ ਤੋਂ ਬਾਅਦ ਕਾਲਜ ਆਫ ਕਾਰਡੀਨਲਜ਼ ਇੱਕ ਨਵੇਂ ਪੋਪ ਦੀ ਚੋਣ ਦੀ ਪ੍ਰਕਿਰਿਆ ਸ਼ੁਰੂ ਕਰਦਾ ਹੈ। ਕਾਲਜ ਆਫ ਕਾਰਡੀਨਲ ਵਿੱਚ 252 ਸੀਨੀਅਰ ਕੈਥੋਲਿਕ ਅਧਿਕਾਰੀ ਹਨ, ਜਿਨ੍ਹਾਂ ਦੇ ਵਿੱਚੋਂ ਸਿਰਫ 138 ਹੀ 80 ਸਾਲ ਦੀ ਉਮਰ ਦੇ ਘੱਟ ਹਨ ਅਤੇ ਵੋਟ ਪਾਉਣ ਦੇ ਯੋਗ ਹਨ। ਬਾਕੀ ਮੈਂਬਰ ਬਹਿਸ ਦੇ ਵਿੱਚ ਸ਼ਾਮਲ ਹੋ ਸਕਦੇ ਹਨ। ਚਿੱਟੇ ਧੂੰਏਂ ਦਾ ਕੀ ਰਹੱਸ ਹੈ, ਆਓ ਇਸ ਬਾਰੇ ਵੀ ਜਾਣਦੇ ਹਾਂ। VOTING Vatican ਦੇ ਸਿਸਟੀਨ ਚੈਪਲ ਦੇ ਵਿੱਚ ਹੁੰਦੀ ਹੈ, ਜਿੱਥੇ ਮਾਈਕਲ ਐਂਜਲੋ ਦੀਆਂ ਮਸ਼ਹੂਰ ਪੇਂਟਿੰਗਸ ਹਨ। ਕਾਰਡੀਨਲ ਨਵੇਂ ਪੋਪ ਦੀ ਚੋਣ ਹੋਣ ਤੱਕ ਚਰਚ ਨੂੰ ਚਲਾਉਂਦੇ ਹਨ। ਜਦੋਂ ਸਿਸਟੀਨ ਚੈਪਲ ਤੋਂ ਕਾਲੇ ਧੂੰਏਂ ਦੀ ਬਜਾਏ ਚਿੱਟਾ ਧੂੰਆਂ ਉੱਠਦਾ ਹੈ, ਤਾਂ ਇਹ ਦੁਨੀਆ ਨੂੰ ਸੰਕੇਤ ਦਿੰਦਾ ਹੈ ਕਿ ਇੱਕ ਨਵਾਂ ਪੋਪ ਚੁਣਿਆ ਗਿਆ ਹੈ। ਚਿੱਟੇ ਧੂੰਏਂ ਤੋਂ ਬਾਅਦ ਇੱਕ ਸੀਨੀਅਰ ਕਾਰਡੀਨਲ ਬਾਲਕੋਨੀ ਤੇ ਆਉਂਦਾ ਹੈ ਤੇ ਹੈਬੇਮੁਸ ਪਾਪਮ ਦਾ ਐਲਾਨ ਕਰਦਾ ਹੈ, ਜਿਸ ਦਾ ਅਰਥ ਹੈ ਕਿ ਸਾਡੇ ਕੋਲ ਇੱਕ ਨਵਾਂ ਪੋਪ ਹੈ। ਇਸ ਤੋਂ ਬਾਅਦ ਨਵਾਂ ਪੋਪ ਆਪਣੇ ਚੁਣੇ ਹੋਏ ਨਾਮ ਨਾਲ ਲੋਕਾਂ ਦੇ ਸਾਹਮਣੇ ਪੇਸ਼ ਹੁੰਦਾ ਹੈ। ਅਗਲਾ ਪੋਪ ਕੌਣ ਹੋਵੇਗਾ, ਇਸ ਬਾਰੇ ਵੀ ਗੱਲ ਕਰਦੇ ਹਾਂ। ਭਾਵੇਂ ਸਿਧਾਂਤਕ ਤੌਰ ਤੇ ਕੋਈ ਵੀ ਬਪਤਿਸਮਾ ਪ੍ਰਾਪਤ ਰੋਮਨ ਕੈਥੋਲਿਕ ਆਦਮੀ ਪੋਪ ਬਣ ਸਕਦਾ ਹੈ, ਪਰ ਪਰੰਪਰਾ ਇਹ ਰਹੀ ਹੈ ਕਿ ਕਾਰਡੀਨਲਾਂ ਵਿੱਚੋਂ ਹੀ ਇੱਕ ਨੂੰ ਚੁਣਿਆ ਜਾਂਦਾ ਹੈ। 2013 ਵਿੱਚ ਚੁਣੇ ਪੋਪ ਫਰਾਂਸਿਸ ਪਹਿਲੇ ਦੱਖਣੀ ਅਮਰੀਕੀ ਪੋਪ ਸਨ, ਪਰ ਹੁਣ ਤੱਕ 266 ਪੋਪਾਂ ਦੇ ਵਿੱਚੋਂ 217 ਇਟਲੀ ਤੋਂ ਸਨ, ਜਿਸ ਤੋਂ ਪਤਾ ਲੱਗਦਾ ਹੈ ਕਿ ਅਗਲਾ ਪੋਪ ਯੂਰਪੀਅਨ ਵੀ ਹੋ ਸਕਦਾ ਹੈ ਤੇ ਸੰਭਵ ਤੌਰ ਤੇ ਇਟਲੀ ਤੋਂ। ਪੋਪ ਫਰਾਂਸਿਸ ਨੇ ਆਪਣੇ ਜੀਵਨ ਕਾਲ ਦੌਰਾਨ ਪਰੰਪਰਾਵਾਂ ਨੂੰ ਸਰਲ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਵੀ ਉਸੇ ਦਿਸ਼ਾ ਦੇ ਵਿੱਚ ਹੋਵੇਗਾ। ਉਹਨਾਂ ਨੂੰ ਵੈਟੀਕਨ ਦੇ ਵਿੱਚ ਨਹੀਂ, ਸਗੋਂ ਰੋਮ ਦੇ ਸਾਂਤਾ ਮਾਰੀਆ ਮੈਗਿਓਰ ਬੈਸਿਲਿਕਾ ਦੇ ਵਿੱਚ ਦਫਨਾਇਆ ਜਾਵੇਗਾ। ਰਵਾਇਤੀ ਤਿੰਨ ਤਾਬੂਤਾਂ ਦੀ ਬਜਾਏ ਉਹਨਾਂ ਨੂੰ ਜ਼ਿੰਕ ਦੀ ਪਰਤ ਵਾਲੇ ਇੱਕ ਸਧਾਰਨ ਲੱਕੜ ਦੇ ਤਾਬੂਤ ਦੇ ਵਿੱਚ ਦਫਨਾਇਆ ਜਾਵੇਗਾ। ਉਹਨਾਂ ਦੀ ਮ੍ਰਿਤਕ ਦੇਹ ਨੂੰ ਜਨਤਕ ਦਰਸ਼ਨ ਲਈ ਤਾਬੂਤ ਤੇ ਨਹੀਂ ਰੱਖਿਆ ਜਾਵੇਗਾ, ਪਰ ਤਾਬੂਤ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ।